ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਬੁਰਜ ਸਾਹਿਬ ਗੋਇੰਦਵਾਲ ਸਾਹਿਬ ਤੋਂ ਨਗਰ ਕੀਰਤਨ ਆਇਆ ਹੈ। ਸੰਗਤਾਂ ਪੰਜ ਪਿਆਰਿਆਂ ਦੀ ਅਗਵਾਈ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਆ?
ਇਹ ਨਗਰ ਕੀਰਤਨ ਗੋਇੰਦਵਾਲ ਸਾਹਿਬ ਤੋਂ ਆਇਆ ਸੀ। ਹੁਣ ਨਗਰ ਕੀਰਤਨ ਅੱਗੇ ਗੁਰਦੁਆਰਾ ਸ੍ਰੀ ਬਾਠ ਸਾਹਿਬ ਬਾਬਾ ਸ੍ਰੀ ਚੰਦ ਜਾਏਗਾ। ਗੁਰਦੁਆਰਾ ਬਾਠ ਸਾਹਿਬ ਬਾਬਾ ਸ੍ਰੀ ਚੰਦ।
ਨਾਮ ਸਿਮਰਨ ਦੇ ਸਮਾਗਮ ਹੈ, ਨਾਮ ਸਿਮਰਨ ਦੇ ਸਾਰੇ ਹੀ। ਕਿੰਨੀ ਕਿਰਪਾ, ਕਿੰਨੀ ਵੱਡੀ ਬਖਸ਼ਿਸ਼।
ਆ ਸੋਢਲਵਾਰ ਤੇ ਪੈਨਸ਼ਨ, ਸੋਢਲਵਾਰ ਤੇ ਪੈਨਸ਼ਨ।
ਬੁਰਜ ਸਾਹਿਬ ਤੋਂ ਗੁਰਦੁਆਰਾ ਰਵਾਨਾ ਹੋਣ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਨਗਰ ਕੀਰਤਨ ਆਇਆ ਨੇ, ਉਹ ਆਪੋ ਆਪਣੀਆਂ ਗੱਡੀਆਂ 'ਚ ਬੈਠ ਲਓ। ਨਗਰ ਕੀਰਤਨ ਦੀ ਰਵਾਨਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨਾਨਕ ਤੋਂ ਹੱਥ ਜੋੜ ਮੰਗਿਆ, ਮੰਗਿਆ ਏ ਬਾਬੇ ਸ੍ਰੀ ਚੰਦ ਨੂੰ। ਬਾਬੇ ਨਾਨਕ ਤੋਂ ਹੱਥ ਜੋੜ ਮੰਗਿਆ, ਮੰਗਿਆ ਏ ਬਾਬੇ ਸ੍ਰੀ ਚੰਦ ਨੂੰ। ਆਕੜਿਆ ਤੇ ਰਾਤ ਬੜਾ ਕੱਟਿਆ, ਚੰਨ ਨੂੰ ਕੀ ਏ ਚੰਦ ਨੂੰ। ਇਹ ਮੰਡੀ ਵਾਲੇ ਸੰਤਾਂ ਦੀ ਸਾਧਨਾ, ਇਹ ਮੰਡੀ ਵਾਲੇ ਸੰਤਾਂ ਦੀ ਸਾਧਨਾ, ਸੱਚੇ ਰੱਬ ਦੇ ਸੀਨੇ ਵਿੱਚ ਗੀਤ ਹੋ ਗਏ। ਜਿਹਨੂੰ ਰੱਖਿਆ ਬੜਾ ਬਾਬੇ ਸ੍ਰੀ ਚੰਦ ਦਾ, ਲੋਕ ਕਹਿੰਦੇ ਹੋ ਗਏ। ਜਿਹਨੂੰ ਰੱਖਿਆ ਬੜਾ ਬਾਬੇ ਸ੍ਰੀ ਚੰਦ ਦਾ, ਲੋਕ ਕਹਿੰਦੇ ਉਹ ਫਕੀਰ ਹੋ ਗਏ। ਜਿਹਨੂੰ ਰੱਖਿਆ ਬੜਾ ਬਾਬੇ ਸ੍ਰੀ ਚੰਦ ਦਾ, ਫਕੀਰ ਹੋ ਗਏ ਜੀ, ਉਹ ਫਕੀਰ ਹੋ ਗਏ।
ਪਰੇ ਹੋਏ ਖਜ਼ਾਨੇ ਤੇਰੇ ਨਾਮ ਦੇ, ਸੰਗਤਾਂ 'ਚ ਰਹੇ ਵਰਤਾ ਜੀ। ਸਾਨੂੰ ਤਾਂ ਪਿਆਸ ਤੇਰੀ ਚੀਜ਼ ਦੀ, ਸੇਵਾ ਸਿਮਰਨ ਦਾ ਏ ਚਾਅ ਜੀ। ਐਸੇ ਹੋਏ ਦਰਸ਼ਨ ਮਾਲਕਾ, ਐਸੇ ਹੋਏ ਦਰਸ਼ਨ ਮਾਲਕਾ, ਰਜਾਈ ਤੇਰੇ ਮੂੰਹ ਤੇ ਖੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਪੀਰ ਹੋ ਗਏ ਨੇ ਜੀ ਉਹ ਫਕੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਪੀਰ ਹੋ ਗਏ ਨੇ ਜੀ ਉਹ ਫਕੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਫਕੀਰ ਹੋ ਗਏ।
ਵੀਡੀਓ
ਸਾਧਨਾ ਚ ਖੋ ਜਾਂਦੇ, ਸਾਧੂ ਸਾਧਨਾ ਚ ਖੋ ਜਾਂਦੇ, ਉਹਨਾਂ ਨੂੰ ਕੀ ਲੋੜ ਜੱਗ ਦੀ ਜਿਹੜੇ ਫਕਰਾਂ ਦੇ ਹੋ ਜਾਂਦੇ। ਉਹਨਾਂ ਨੂੰ ਕੀ ਲੋੜ ਜੱਗ ਦੀ ਜਿਹੜੇ ਫਕਰਾਂ ਦੇ ਹੋ ਜਾਂਦੇ। ਤੇਰੇ ਲਾਇਕ ਤੇ ਬੈਠਦੇ ਅੰਦਰ ਧਿਆਨ ਹੋ ਕੇ ਸਾਧ ਜੀ। ਕਿਰਪਾ ਤੇਰੀ ਨਾ ਪੂਰੀ ਹੋ ਜਵੇ ਸੰਗਤਾਂ ਦੀ ਹਰ ਫਰਿਆਦ ਜੀ। ਸੇਵਾਦਾਰ ਸਰਪੰਚ ਦੇ, ਸੇਵਾਦਾਰ ਸਰਪੰਚ ਦੇ, ਨਾਮ ਜਪ ਕੇ ਤੇਰਾ ਉਹ ਵੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਪੀਰ ਹੋ ਗਏ ਨੇ ਜੀ ਉਹ ਫਕੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਪੀਰ ਹੋ ਗਏ ਨੇ ਜੀ ਉਹ ਫਕੀਰ ਹੋ ਗਏ। ਜਿਹਨੂੰ ਲੱਗਿਆ ਵੈਰਾਗ ਬਾਬੇ ਸ੍ਰੀ ਚੰਦ ਦਾ, ਫਕੀਰ ਹੋ ਗਏ।